ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਪਲੀਜ਼। ਹਾਂਜੀ ਦੋਸਤੋ, ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome ਆ ਮੇਰੇ ਨਿਊ ਵਲੌਗ 'ਚ। ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ। ਮਸਤ ਰਿਹਾ ਕਰੋ, ਸਵਸਥ ਰਿਹਾ ਕਰੋ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਪਿਆਰਾ ਜਿਹਾ ਕਰ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਬੜਾ ਹੈਨਾ ਦਾ ਬਹੁਤ ਹੋ ਗਿਆ, ਹੁਣ ਘਰ ਦੇ ਕੰਮ ਕਰ ਲਈਏ। ਹੁਣ ਤੁਹਾਨੂੰ ਸਫਾਈ ਵਾਲੇ ਵਲੌਗ ਵੀ ਦੇਖਣੀ ਪੈਣੀ ਹੈ, ਜਿੱਦਾਂ ਜਿੱਦਾਂ ਮੇਰੀ ਜ਼ਿੰਦਗੀ ਚੱਲ ਰਹੀ ਹੈ, ਜੋ ਮੈਂ ਆਪਣੀ ਲਾਈਫ 'ਚ ਕਰਦੀ ਹਾਂ। ਸੋ ਮੇਰੀ ਨੀਂਦ ਵੀ ਦੋਸਤੋ ਅੱਜ ਸੈੱਟ ਹੋਈ ਆ ਸੱਤ ਦਿਨਾਂ ਬਾਅਦ। ਤਿੰਨ ਤਰੀਕ ਨੂੰ ਮੈਂ ਆਈ ਸੀ ਨਾ, ਤਿੰਨ ਸਤੰਬਰ ਨੂੰ। ਤੇ ਕਦੇ ਮੈਂ ਉੱਠ ਰਹੀ ਹਾਂ, ਕਦੇ ਮੈਂ ਉੱਠ ਰਹੀ ਹਾਂ ਚਾਰ ਵਜੇ, ਕਦੇ ਮੈਂ ਉੱਠ ਰਹੀ ਹਾਂ ਦੋ ਵਜੇ, ਕਦੇ ਉੱਠ ਰਹੀ ਹਾਂ ਮੈਂ ਤਿੰਨ ਵਜੇ। ਯਾਨੀ ਉੱਠ ਕੇ ਆਪਣਾ ਮੈਂ ਕਿਹਾ ਚਲੋ ਹਲੇ ਨੀਂਦ ਅਪਸੈਟ ਆ, ਰਸੋਈ ਕਰ ਲਈਏ ਹਨਾ। ਤਾਂ ਰਸੋਈ ਵੀ ਚਾਰ ਪੰਜ ਦਿਨ ਲੱਗੇ ਆ, ਸਾਰਾ ਦਿਨ ਜਿਸ ਤਰ੍ਹਾਂ ਇੱਕ ਦਿਨ, ਦੋ ਦਿਨ, ਤਿੰਨ ਦਿਨ ਲਾ ਦੋ ਫਿਰ ਤਾਂ ਪਰ ਸਾਰਾ ਦਿਨ ਨਹੀਂ ਲਾਇਆ ਕਿਉਂਕਿ ਕੰਮ ਉਲਝ ਜਾਂਦਾ। ਸੋ ਫਿਰ ਮੈਂ ਥੋੜੇ ਥੋੜੇ ਦਰਾਜ ਇਸ ਵਾਰ ਥੋੜੇ ਥੋੜੇ ਕਰ ਲਏ ਸੀ ਸਾਰੇ, ਤੇ ਭਾਂਡੇ ਇੱਕ ਦਿਨ ਪਹਿਲਾਂ ਧੋ ਕੇ ਆਪਣਾ ਬਾਹਰ ਬਾਹਰ ਵੀ ਨਹੀਂ ਕੱਢੇ ਜਿਵੇਂ ਮੌਸਮ ਖਰਾਬ ਹੋਣੇ ਦੀ ਵਜ੍ਹਾ। ਇੱਥੇ ਦੋ ਮੰਜੇ ਆਪਣਾ ਲੌਬੀ 'ਚ ਡਾਲੇ ਸੀ ਤੇ ਉਹ ਵੀ ਦਿਖਾਨੀ ਆ, ਤੇ ਅੱਜ ਮੈਂ ਕਿਹੜੇ ਭਾਂਡੇ ਧੋਤੇ ਉਹ ਵੀ ਦਿਖਾਨੀ ਆ। ਅੱਜ ਆਪਣੀ ਕਰੋਕਰੀ ਆ ਖਾਲੀ ਹੋਈ ਪਈ ਦਿਖਾਈ ਹੈ ਤੁਹਾਨੂੰ ਸਟਾਰਟਿੰਗ 'ਚ, ਔਰ ਇਹ ਕੱਲ ਮੈਂ ਸਾਫ਼ ਕਰ ਲਈ ਸੀ ਔਰ ਭਾਂਡੇ ਧੋ ਕੇ ਉੱਥੇ ਰੱਖ ਲਏ ਸੀ। ਤੇ ਹੁਣ ਇਹਦੇ ਆਪਣੇ ਭਾਂਡੇ ਲਾਉਣੇ ਆ, ਨਾਲੇ ਆਪਾਂ ਗੱਲਾਂ ਬਾਤਾਂ ਕਰਦੇ ਆ। ਔਰ ਅੱਜ ਪ੍ਰੋਪਰ ਕਿਚਨ ਮੇਰੀ ਸੈੱਟ ਹੋ ਜਾਣੀ ਆ, ਉਸ ਤੋਂ ਬਾਅਦ ਫਿਰ ਕਿਹੜਾ ਰੂਮ ਕਰਨਾ ਹੈ ਉਹ ਵੀ ਤੁਹਾਨੂੰ ਦੱਸਾਂਗੇ। ਤੇ ਨਹੀਂ ਉਸ ਤੋਂ ਬਾਅਦ ਪਹਿਲਾਂ ਕੋਈ ਹੈਗਾ ਕੁਝ ਹੋਰ ਵਲੌਗ 'ਚ ਹੀ ਦੇਖਿਓ। ਤੇ ਮੈਂ ਤੁਹਾਨੂੰ ਦਿਖਾਉਣੀ ਆ ਭਾਂਡੇ ਧੋਤੇ ਹੋਏ। ਦੋਸਤੋ, ਆਹ ਜਿਹੜੇ ਆ ਕਰੋਕਰੀ ਆਪਣੇ ਕੰਚ ਦੇ ਭਾਂਡੇ, ਤੇ ਆ ਦੋ ਮੰਜੇ ਮੈਂ ਇੱਥੇ ਹੀ ਲਾ ਲਏ ਸੀ, ਇੱਥੇ ਹੀ ਸੁੱਕਣੇ ਪਾ ਲੈਣੇ ਸੀ। ਤੇ ਹੁਣ ਆ ਸਾਰੇ ਭਾਂਡੇ ਸੁੱਕ ਗਏ ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਲਾ ਕੇ ਦਿਖਾਉਣੀ ਆ ਤੁਹਾਨੂੰ। ਹਾਂਜੀ ਦੋਸਤੋ, ਹੁਣ ਆਪਾਂ ਭਾਂਡੇ ਰੱਖਦੇ ਆ ਤੇ ਨਾਲੇ ਗੱਲਾਂ ਬਾਤਾਂ ਕਰਦੇ ਆ। ਇਹ ਮੈਂ ਸਰਫ ਨਾਲ ਕੱਲ ਸਾਫ਼ ਕਰ ਲਈ ਸੀ, ਥੋੜਾ ਜਿਹਾ ਕੱਪੜਾ ਮਾਰ ਦਿੰਨੀ ਆ। ਬਾਕੀ ਸਾਰੇ ਭਾਂਡੇ ਰੱਖ ਕੇ ਫਿਰ ਤੁਹਾਨੂੰ ਦਿਖਾਉਂਦੀ ਆ। ਭਾਂਡੇ ਲੈ ਕੇ ਆਨੀ ਆ ਮੈਂ ਸਾਰੇ।
ਦੋਸਤੋ, ਇਹ ਜਿਹੜੇ ਭਾਂਡੇ ਆ ਨਾ, ਸਾਰੇ ਗੈਸਟ ਜਦੋਂ ਆਉਂਦੇ ਆ ਉਦੋਂ ਯੂਜ਼ ਹੁੰਦੇ ਆ, ਫਿਰ ਥੋੜੀ ਮੌਜ ਜੀ ਰਹਿੰਦੀ ਆ। इसमें चाहे ठंडा पियो, चाहे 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 ऐसा कुछ नहीं। ਦੋਸਤੋ, ਇਹ ਕੋਲਡ ਡਰਿੰਕ ਪੀਣੇ ਵਾਲੇ ਗਲਾਸ ਆ ਤੇ ਇਹਦੇ 'ਚ ਤੁਸੀਂ ਪਾਣੀ ਵੀ ਪੀ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਫਰੰਟ 'ਚ ਲਾਵਾਂਗੇ, ਬਾਕੀ ਵੱਡੇ ਗਲਾਸ ਨੂੰ ਪਿੱਛੇ ਲਾਵਾਂਗੇ। ਇਹ ਵੱਡੇ ਗਲਾਸ ਇਹਨਾਂ ਨੂੰ ਪਿੱਛੇ ਲਾ ਦਾਂਗੇ, ਇਹ ਘੱਟ ਯੂਜ਼ ਹੁੰਦੇ ਆ। ਇਹ ਤਾਂ ਗਿਫਟ ਮਿਲੇ ਸੀ, ਪਤਾ ਨਹੀਂ ਕਿਹਨੇ ਦਿੱਤੇ ਸੀ, ਮੈਨੂੰ ਨਹੀਂ ਯਾਦ ਰਹਿੰਦਾ ਹੈਗਾ। ਹਾਂ, ਯਾਦ ਆ ਗਿਆ ਕਿਹਨੇ ਦਿੱਤੇ ਸੀ। ਸੋ ਜਦੋਂ ਗੈਸਟ ਆਉਂਦੇ ਨੇ, ਉਹ ਤੋਂ ਬਾਅਦ ਸਵੀਟ ਡਿਸ਼ ਵੀ ਆਪਾਂ ਖਿਲਾਉਂਦੇ ਆ ਤੇ ਇਹਦੇ ਵਿੱਚ ਖਿਲਾਉਂਦੇ ਆ, ਚਾਹੇ ਇਹਦੇ ਵਿੱਚ ਆਈਸਕ੍ਰੀਮ ਖਾਓ, ਚਾਹੇ ਖੀਰ ਬਣਾਈ ਹੋਵੇ, ਇਹਦੇ ਵਿੱਚ ਵਧੀਆ ਲੱਗਦੀ ਆ, ਸੋਹਣੀ ਲੱਗਦੀ ਆ। ਮਿਲਦੇ ਆ ਦੋਸਤੋ, ਸਾਰੇ ਭਾਂਡੇ ਸਾਰੇ ਭਾਂਡੇ ਰੱਖ ਕੇ ਫਿਰ ਮਿਲਦੇ ਆ। ਤਾਂ ਬਹੁਤ ਵੀਡੀਓ ਬਹੁਤ ਲੰਬਾ ਹੋ।
ਆ ਦੇਖੋ, ਭਾਂਡੇ ਮੈਂ ਸਾਰੇ ਰੱਖਤੇ ਤੇ ਥੋੜੇ ਬਹੁਤੇ ਰਹਿ ਗਏ, ਉਹ ਵੀ ਸੈੱਟ ਕਰਦੇ ਆ। ਤੇ ਬਾਹਰ ਮਾਲੀ ਆਇਆ ਮਾਲੀ ਆਇਆ ਤੇ ਉਹ ਤੋਂ ਅੱਜ ਸਾਰੇ ਆਪਾਂ ਨੇ ਜਿਹੜੇ ਐਕਸਟਰਾ ਜਿਹੜੇ ਐਕਸਟਰਾ ਜਿਹੜੇ ਫੁੱਲ ਬੂਟੇ ਜੇ ਜੰਗਲ ਜਿਹਾ ਬਣਿਆ ਹੋਇਆ, ਉਹ ਕਟਾਉਣੇ ਤੇ ਉਹਨੂੰ ਮੈਂ ਦੱਸ ਕੇ ਆਉਂ। ਸਾਰੇ ਕਟਾਤੇ, ਇੰਨੇ ਸੋਹਣੇ ਫੁੱਲ ਲੱਗੇ ਸੀ, ਪਰ ਜ਼ਿਆਦਾ ਘਾਚਾ ਮਾਚਾ ਜਿਹਾ ਨਹੀਂ ਸੋਹਣਾ ਲੱਗਦਾ। ਤੇ ਆਹ ਮਸ਼ੀਨ ਆ, ਇਹਦੇ ਨਾਲ ਗਰਾਸ ਕੱਟਣੀ ਆ ਮਾਲੀ ਨੇ।
ਮਾਲੀ। ਸੋ ਦੋਸਤੋ, ਮਾਲੀ ਨੂੰ ਪੁੱਛਿਆ ਸੀ ਕਿ ਚਾਹ ਪੀਣੀ ਹੈ, ਕਹਿੰਦਾ ਚਾਹ ਨਹੀਂ ਪੀਣੀ, ਤੇ ਗਰਮੀ ਬਹੁਤ ਹੈ ਨਾ, ਇਸ ਕਰਕੇ ਮੈਂ ਕਿਹਾ ਠੰਡੇ ਹੀ ਦੇ ਦਿੰਦੀ ਹਾਂ। ਬੁਰੀ ਹਾਲਤ ਹੋਈ ਪਈ, ਗਰਮੀ ਬਹੁਤ ਆ। ਜੇ ਆਪਾਂ ਪਹਿਲਾਂ ਮਾਲੀ ਨੂੰ ਠੰਡਾ ਫੜਾਇਆ ਹੀ, ਬਾਕੀ ਚੱਲੀ ਜਾਣਾ ਕੰਮ ਏਦਾਂ ਹੀ, ਬਸ ਇਹੀ ਕੰਮ ਹੁੰਦੇ ਨੇ ਘਰੇਲੂ। ਦੇਖ ਆਉਂਦੇ ਨਾਲੇ ਹੋਰ ਕੀ ਕਰਦਾ, ਨਾਲੇ ਠੰਡਾ ਫੜਾਇਆ ਮੈਂ, ਨਾਲੇ ਤੁਹਾਨੂੰ ਦਿਖਾ ਦਿੰਦੀ ਕੀ ਚੱਲ। ये तो माता जी की निशानी है ना, ये हम उखाड़ नहीं सकते। ये भी निकाल दो, वो भी निकाल दो। इसको क्या कहते हैं भाई? इसको है ना कुछ कहते हैं इस पौधे को।
सुख शांति।
हाँ, ये नहीं, ये हम रखेंगे। तुलसी कहाँ गई हमारी?
तुलसी खत्म हो गया था जी, ले आ देंगे।
ओ, कौन से मौसम में लगती है? ले आना तुलसी तो, तुलसी तो अच्छी होती है लगाना। ये पौधा, ये गमला मैंने बाहर नहीं रखवाया था आपसे।
नहीं, इधर ही था तो बहुत दिन से है।
इसको क्या करना हमने, ये भी निकाल देना भैया।
अच्छा,
कुछ नहीं, जंगल मंगल सा नहीं बनाना हैगा, गार्डन को अच्छा रखना है। ये देखो गाइस, गुड़हल गुड़हल। ये आपने फिर कर दिया, इसको नहीं रखना, उखाड़ दो, नहीं लगेगा ये।
क्या चीज? इसको बढ़िया यही काट के गोल सेट कर दूंगा, गोल छतरी सेट से बन जाएगा ये।
पहले आपने क्यों नहीं किया?
पहले आपने बोला था लंबा ले जाना है।
अच्छा नहीं, फिर ये इसकी जड़ उखड़ी नहीं।
नहीं।
क्या लेना? हाँ ले ला ले ला, आजा मेहर, हाय मेहर, <laughs> इधर नु आजा भैया, दे दो काट के, क्या बोलते हैं।
हाँ जी,
हाँ गाइस, ये हमारी मेहर। ਹਾਂ, ਮੈਂ ਕੱਟ ਖੁੱਲਾ ਵਧੀਆ ਲੱਗਦਾ ਹੈ, ਜ਼ਿਆਦਾ ਜੰਗ ਮੈਨੂੰ ਨਹੀਂ ਕੱਚਾ ਪੱਚਾ ਜਿਹਾ ਸੋਹਣਾ ਲੱਗਦਾ। ਤੇ ਆਹ ਇੱਥੇ ਹਲੇ ਪੱਟ ਕੇ ਇੱਥੇ ਰੱਖ ਲੈ। ਔਰ ਮੈਂ ਹੁਣ ਆ ਕੇ ਹੈ ਮਾਲੀ ਨੂੰ ਵੀ ਇਹਨੂੰ ਵੀ ਜਿਹੜਾ ਅਰੀਕਾ ਪਾਵਾਂ ਉਹਦੇ ਮਤਲਬ ਚਾਰੇ ਪਾਸੇ ਤੇ ਠੀਕ ਕਰ ਦੂਗਾ। ਇਹ ਹਲੇ ਆਪਾਂ ਰੱਖਾਂਗੇ, ਇਹ ਸੋਹਣੇ ਲੱਗਦੇ ਆ। ठीक है भैया, वो निकाल देना है,
कितना दो तीन रखना है बस।
बस चार रखने हैं, बाकी सारे निकाल देना।
अच्छा,
और उसको हम कहाँ लगाएंगे भैया, जो गमला टूटा हुआ है?
किसको? वो गमले के अंदर वहीं शिफ्ट हो जाएगा गमले में।
हाँ, वो उधर गमले पड़े हैं ना हमारे।
हाँ जी।
ठीक है ठीक है, उसको अगले हफ्ते लगा देना, हफ्ते बाद आंदा है मालिक इस करके। हाँ, इसको भी कर दो अच्छी तरह से। आधा काम तो खुद भी कर दिया करो भैया।
आपको पता है मुझे इतना काचा बाचा नहीं अच्छा लगता। काचा बाचा समझते हो क्या कहते हैं मैं पंजाबी? हैं, काचा बाचा क्या होता भैया? हाँ? <laughs> यानी आड़ कबाड़ पंजाबी में ऐसे बोला जाता है। ਤੇ ਸਮਝਾਉਣਾ ਪੈਂਦਾ ਨਾ ਹੁਣ, ਪੰਜਾਬੀ ਲੈਂਗੁਏਜ ਹੈ ਸਾਡੀ। ਤੇ वो कौन सा बूटा जो गुलाब, वाइट गुलाब लगते ना उसਨੂੰ, उसको वाइट वाइट गुलाब तो नहीं लगते?
हाँ जी। किसको?
उसको वाइट फूल लगते हैं, कौन सा वो?
जैस्मीन, ये भी है वो भी है जैस्मीन।
यस, कौन सा जैस्मीन?
ये अभी जो छोटे वाला आप पूछ रहे थे,
हाँ हाँ, इसको भी कब आएंगे यहाँ इसके फूल?
इसके फूल तो अब अगले सीजन आएंगे,
अगले? अच्छा, इसको भी आप थोड़ा कम कर दो।
अभी आ रहे हैं ना।
आ रहे हैं अभी?
हाँ, ये गर्मियों में आते हैं, अभी एक महीना तक और खिलेगा, उसके बाद फिर ये बंद हो जाएगा।
नहीं ठीक है, फिर इसको अगले हफ्ते अपने आप बिना कहे मेरे कर देना इसको भी, ठीक है। ਮੇਰੇ ਪੌਦੇ ਪੌਦੇ ਹੈ ਨਾ ਜੋ ਗੋਲ ਗੋਲ ਸੇ ਬਣਾ ਕੇ ਰੱਖਿਆ ਕਰੋ, ਜ਼ਿਆਦਾ ਵੱਡੇ ਨਹੀਂ ਕਰਨੇ ਹੁੰਦੇ। ਫਿਰ ਆ ਗਈ ਪੰਜਾਬੀ ਮਿਕਸ, ਹਿੰਦੀ ਬੋਲਦੀ ਬੋਲਦੀ ਪੰਜਾਬੀ ਆ ਜਾਂਦੀ ਆ। दूसरी साइड भी खाड़ो मारो, तोड़ दो, तोड़ डालो। आज के बाद भैया मेरे जो ये पौधे हैं हैं गुलाई गुलुई में करके रखा करो। वहाँ कनाडा में ना गुलाई गुलाई सी करके रखते हैं। इनकी गुलाई हो जाएगी भैया? ये जो है उड़हल,
हो जाएगा,
इसकी भी गुलाई करनी है जब सीजन अपना ऑफ हो जाएगा ना। अभी तो फूल लगे हुए हैं, अच्छी बात है, अभी तो अच्छे लग रहे हैं।
लेकिन गोल रखोगे तो फूल नहीं आना,
अच्छा
फिर कटिंग करना पड़ता है ना।
हाँ, नहीं नहीं फूल तो चाहिए है। चल कोई नहीं है, दो पौधे तो ठीक है। इतने इतने रखे करने हमने हैं, जैसे ये किए हैं आपने।
ठीक,
हाँ हाँ बस ठीक है, बस इतना को तो चाहिए।
बस या और देखो अभी।
ठीक है, कर दो आप। आप वगैरह चाय वगैरह तो चाय तो सच पिलाई नहीं, पानी पूनी पी लो। चाबी पड़ी है, ਕੰਮ ਕਰੀਏ ਬਈ ਅੰਦਰ ਜਾ ਕੇ। ਹੋਏ ਹੋਏ ਹਏ ਹੋਏ ਰੱਬਾ, ਗੱਲਾਂ ਗੱਲਾਂ ਦਾ ਕੜਾਹ ਬਣਾ ਦਿੰਦੀ ਪਤਾ ਜ਼ਰੂਰੀ ਆ ਉਹ ਵੀ, ਗੱਲਾਂ ਦਾ ਕੜਾਹ ਵੀ ਜ਼ਰੂਰੀ ਹੈ ਭੈਣੇ। ਆ ਆ ਠੀਕ ਆ, ਜਦੋਂ ਆਂਦੀ ਜਾਂਦੀ ਇੱਧਰ ਨੂੰ ਬਸ ਖੜਕਾਣੀ ਆ। ਥੋੜਾ ਫੋਨ ਚਾਰਜ ਕਰ ਲਈਏ, ਫਿਰ ਤੁਹਾਨੂੰ ਮੈਂ ਕਿਚਨ ਹੁਣ ਕਲੀਨ ਕਰਕੇ ਸਾਰਾ ਸੈੱਟ ਕਰਕੇ ਦਿਖਾਉਂ। ਸਾਰੀ ਕਿਚਨ ਹੋ ਚੁੱਕੀ ਆ, ਦੇਖੋ ਟਰਾਲੀ ਦੇ ਭਾਂਡੇ ਰੱਖਤੇ ਤੇ ਆ ਫਰਿੱਜ ਰਹਿੰਦਾ ਹਲੇ, ਹਾਂ ਫਰਿੱਜ ਰਹਿੰਦਾ, ਹਾਂ ਡਰਾ ਵਗੈਰਾ ਸਾਰੇ ਹੋ ਗਏ ਤੇ ਆਹ ਟਾਈਲਾਂ ਰਹਿੰਦੀਆਂ, ਟਾਈਲਾਂ ਵੀ ਸਰਫ ਨਾਲ ਸਾਫ਼ ਹੋਣੀ ਹੈ। ਤੇ ਦਰਾਜ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਸਾਰੇ ਜਿਹੜੇ ਆਹ ਦਰਾਜ ਆ ਸਾਰੇ ਕੱਢ ਕੇ ਬਾਹਰ ਸਾਫ਼ ਕੀਤੇ ਸੀ, ਸਾਰਿਆਂ 'ਚ ਭਾਂਡੇ ਰੱਖਤੇ। ਇਹਦੇ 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 ਵਿੱਚ ਨਾ ਅਖਬਾਰ ਵਗੈਰਾ ਨਹੀਂ ਵਿਛਾਏ ਹੋਏ ਸੀ, ਦੇਖੋ। ਤੇ ਟਿਫਨਾਂ ਹੀ ਪਈਆਂ ਵਾਧੂ, ਪਤਾ ਨਹੀਂ ਕਿੰਨੀਆਂ ਕਿ ਲੈ ਲੈ ਕੇ ਰੱਖੀਆਂ ਨੇ। ਤੇ ਇਹਦੇ ਨੀਚੇ ਅਖਬਾਰ ਨਹੀਂ ਵਿਛਾਏ ਹੋਏ ਸੀ, ਅਖਬਾਰ ਹੈ ਨਹੀਂ ਸੀ ਤਾਂ ਕਰਕੇ, ਤੇ ਹੁਣ ਇਹ ਵੀ ਰੱਖਤੇ। ਔਰ ਤੇ ਬਾਕੀ ਇੱਧਰ ਵੀ ਸਾਰੇ ਭਾਂਡੇ ਇੱਧਰ ਰੱਖਤੇ, ਸਾਰੇ ਇੱਧਰ ਰੱਖਤੇ, ਸਾਰੇ ਟਿਕਾਤੇ। ਔਰ ਇੱਧਰ ਵੀ ਤੁਹਾਨੂੰ ਦਿਖਾ ਦਿੰਦੀ ਹਾਂ ਸਾਰੇ, ਮਤਲਬ ਕਿ ਆ ਬੱਚਿਆਂ ਦੇ ਪਏ ਆ ਜਿੰਮ ਵਾਲੇ। ਔਰ ਇੱਧਰ ਟਿਫਨ ਵਾਸਤੇ ਸਾਰੇ, ਮਤਲਬ ਕਿ ਸਾਰਾ ਸਮਾਨ ਆਲਮੋਸਟ ਡਨ ਹੋ ਗਿਆ। ਤੇ ਹੁਣ ਬਸ ਇੱਕ ਪੱਖਾ ਰਹਿ ਗਿਆ ਔਰ ਫਰਿੱਜ ਰਹਿ ਗਿਆ ਇੱਕ ਤੇ ਉਹ ਟਾਈਲਾਂ। ਔਰ ਇੱਧਰ ਮੇਰਾ ਕਿਚਨ ਦਾ ਸਟੋਰ ਹੈ, ਜਿਵੇਂ ਆਹ ਆਲੂ ਪਿਆਜ਼ ਵੀ, ਆਹ ਆਲੂ ਪਿਆਜ਼ ਵਾਲਾ ਵੀ ਉੱਦਣ ਧੋਤਾ ਸੀ ਨਾ। ਤੇ ਬਾਕੀ ਇੱਧਰ ਆਪਣਾ ਜਿਵੇਂ ਕਿਚਨ ਦੇ ਨਾਲ ਇੱਕ ਪੈਂਟਰੀ ਹੁੰਦੀ, ਉਹਦੇ ਵਿੱਚ ਸਾਰਾ ਇੱਧਰ ਵੱਡੇ ਵੱਡੇ ਭਾਂਡੇ ਜਿਹੜੇ ਆਪਾਂ ਨੂੰ ਕਦੇ ਕਦੇ ਚਾਹੀਦੇ, ਬਟ ਇਹ ਵੀ ਸਾਰੇ ਲਾਹ ਕੇ, ਧੋ ਕੇ, ਸੈਲਫਾਂ ਸਾਫ਼ ਕਰਕੇ, ਪਰਦਾ ਧੋ ਕੇ ਟੰਗ ਦਿੱਤਾ, ਇਹ ਵਿੰਡੋ ਵੀ ਕਰਤੀ। ਔਰ ਬਸ ਝਾੜੂ ਪੋਚਾ ਰਹਿ ਗਿਆ। ਤੇ ਹੁਣ ਤੁਹਾਨੂੰ ਪਤਾ ਹੀ ਆ, ਹਾਏ ਰੱਬਾ, ਥੱਕ ਗਈ ਮੈਂ। ਤੇ ਹੁਣ ਮੇਰੀ ਐਨਰਜੀ ਹੋ ਗਈ ਡਾਊਨ ਔਰ ਸਵੇਰ ਦੀ ਲੱਗੀ ਹੋਈ ਆ, ਚਾਰ ਵੱਜ ਗਏ। ਤੇ ਹੁਣ ਵਲੌਗ ਦਾ ਕਰਦੇ ਆ ਐਂਡ। ਤੋਂ ਹੁਣ ਜਿਹੜੇ ਵਲੌਗ ਆ ਇਹ ਸਫਾਈਆਂ ਦੇ ਹੀ ਚੱਲਣੇ ਆ ਤੇ ਘੁੰਮਣ ਫਿਰਨ ਦੇ ਨਾਲ ਘਰ ਦੇ ਕੰਮ, ਸਾਰਾ ਕੁਝ ਜ਼ਿੰਦਗੀ 'ਚ ਸਾਰਾ ਕੁਝ ਜ਼ਰੂਰੀ ਹੁੰਦਾ ਹੈ। ਤੇ ਨੈਕਸਟ ਵਲੌਗ ਸਫਾਈਆਂ ਦਾ ਨਹੀਂ ਆਊਗਾ, ਇੰਟਰਸਟਿੰਗ ਹੋਊਗਾ, ਜ਼ਰੂਰ ਦੇਖਿਓ, ਵਲੌਗ ਨਾਲ ਬਣੇ ਰਹੋ। ਇਸ ਵਲੌਗ ਦਾ ਆਪਾਂ ਐਂਡ ਇੱਥੇ ਕਰਦੇ ਆ, ਮਿਲਦੇ ਆ ਨੈਕਸਟ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।